ਹਾਂਜੀ ਮਿੱਤਰੋ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera। ਤੇ ਲਓ ਜੀ, ਤੇ ਇਸ ਛੋਟੇ ਬੱਚੇ ਨਾਲ ਆਪਾਂ ਵਾਅਦਾ ਕੀਤਾ ਸੀ ਵੀ ਤੈਨੂੰ ਮਾਈਕ ਦੇ ਕੇ ਜਾਣੇ ਆ, ਤੇ ਆਹ ਆਪਾਂ ਹੁਣ ਪਹਿਲਾਂ ਤਾਂ ਮਾਈਕ ਲੈ ਕੇ ਆਏ ਇਹਦੇ ਵਾਸਤੇ ਸਪੈਸ਼ਲ ਹਨਾ, ਤੇ ਇਹਨੂੰ ਆਪਾਂ ਪੁੱਛਦੇ ਆ। ਤੇ ਹੋਰ ਵੀ ਕੀ ਹਾਲ ਆ?
ਠੀਕ ਹੈ।
ਪੂਰਾ ਖੁਸ਼ ਆ ਹੁਣ ਤੈਨੂੰ ਮਾਈਕ ਲਿਆ ਕੇ ਦੇ ਦੇ ਪੂਰੇ ਘੈਂਟ ਗਾਇਆ ਕਰੇ ਪੂਰੇ ਫੁੱਲ।
ਹੂੰ, ਠੀਕ ਹੈ। ਹੂੰ।
ਤੇ ਲਓ ਵੀ ਮਿੱਤਰੋ, ਪਹਿਲਾਂ ਤਾਂ ਆਹ ਫੜ ਇਹਨੂੰ। ਸਾਰੇ ਭਰਾਵਾਂ ਦਾ ਬਾਈ ਧੰਨਵਾਦ ਆ ਦਿਲੋਂ ਹਨਾ, ਜਿਨ੍ਹਾਂ ਨੇ ਜਿਨ੍ਹਾਂ ਨੇ ਮੰਨ ਲਓ ਵੀਡੀਓ ਸ਼ੇਅਰ ਕਰੀ ਇਸ ਬੱਚੇ ਦੀ ਤੇ ਬਹੁਤ ਸਾਰਾ ਪਿਆਰ ਦਿੱਤਾ। ਤੇ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ।
ਕਹਿ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੀ ਵੀਡੀਓ।
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੀ ਵੀਡੀਓ।
ਹਾਂ, ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਬਾਈ ਪੂਰਾ ਚਾਅ ਚੜਿਆ ਫਿਰ ਜਦੋਂ ਵੀਡੀਓ ਵਾਇਰਲ ਹੋ ਗਈ ਪੂਰੀ ਫੁੱਲ?
ਹਾਂਜੀ ਹਾਂ। ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੀ ਕੁ ਸਪੋਰਟ ਆ ਬਾਈ ਫਿਰ ਘਰੋਂ?
ਸਪੋਰਟ ਫੁੱਲ ਆ ਬਾਈ।
ਫੁੱਲ ਬੜਾ ਫੁੱਲ ਸਪੋਰਟ ਆ।
ਹਾਂਜੀ ਹਾਂ।
ਅੱਛਾ, ਤੇ ਲੈ ਵੀ ਫਿਰ ਅੱਜ ਕਿਹੜਾ ਸੁਣਾਏਗਾ?
ਹੂੰ, ਗੋਲੀ ਵਾਲਾ ਸੁਣਾ।
ਗੋਲੀ ਵਾਲਾ? ਉੱਚੀ ਸੁਣਾ ਦੇ ਫਿਰ ਪੂਰਾ, ਲੈ ਸੁਣਾ ਦੇ ਪੂਰਾ। ਲਿਆ ਮੈਂ ਕਿ ਤੇਰੇ ਕੋਲੇ ਕਰਤਾ, ਚੱਕ ਦੇ ਫੱਟੇ।
ਉੱਠਦੇ ਨੇ ਪੱਤਾ ਗੋਲੀਆਂ ਦਾ ਖਾ ਲਿਆ, ਕੁੜਤਾ ਨਾ ਛੇਤੀ ਉਹਨੇ ਪੁੱਠਾ ਪਾ ਲਿਆ।
ਹਾਂ,
ਮੂਹਰੇ ਆ ਗਏ ਦੌੜਦਾ ਗਰਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲਓ ਨਜ਼ਾਰਾ ਮਿੱਤਰੋ। ਨਾਲੀ ਤੇ ਪਿਆ ਸੀ ਜਿਵੇਂ ਮਰ ਗਿਆ, ਕੁੱਤਾ ਦੇ ਮੂੰਹ 'ਚ ਫੇਰਾ ਫੇਰੀ ਕਰ ਗਿਆ। ਕਹਿੰਦਾ ਮੂੰਹ ਚੋਂ ਕੀ ਬਹਿ ਗਿਆ ਖਾਰਾ ਖਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ। ਮੁੰਡੇ ਨੂੰ ਖੜਾਉਣ ਸਾਥੋਂ ਵਿੱਚ ਲੈ ਗਿਆ, ਚੱਕ ਲਿਆ ਕਤੂਰਾ ਮੁੰਡਾ ਉੱਥੇ ਹੀ ਰਹਿ ਗਿਆ। ਮੁੰਡੇ ਨੂੰ ਬੁਲਾਵੇ ਦਾਰਾ ਦਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ। ਤਾਈ ਦੇ ਭੁਲੇਖੇ ਗੁਰੂ ਘਰ ਵੜਿਆ, ਬੀੜੀ ਲਾਉਣ ਲੱਗਿਆ ਸਿੰਘਾਂ ਨੇ ਘੜਿਆ। ਸਿੰਘ ਪੈ ਗਏ ਬੋਲ ਕੇ ਜੈਕਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ। ਮੰਜੇ ਦੇ ਭੁਲੇਖੇ ਖੁੱਡੇ ਉੱਤੇ ਬਹਿ ਗਿਆ, ਖੁੱਡਾ ਸੀ ਨਰਮ ਕੁੱਕੜਾਂ ਦਾ ਢਹਿ ਗਿਆ। ਕੁੱਕੜਾਂ ਨੇ ਪਾਤਾ ਕਿੱਲ ਕਿਆਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ। ਮੰ- ਵੱਢਣ ਭੇਜਿਆ ਸੀ ਗਵਾਰੇ ਨੂੰ, ਵੱਢ ਲਿਆ ਸਾਨੂੰ ਦੇ ਕਿਆਰੇ ਨੂੰ। ਤੁਰ ਲਾ ਕੇ ਉੱਠਿਆ ਕਿਆਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲਓ ਨਜ਼ਾਰਾ ਮਿੱਤਰੋ। ਧੰਨਵਾਦ।
ਕਿਆ ਬਾਤ ਹੈ ਬਾਈ, ਬਹੁਤ ਮਤਲਬ ਸੋਹਣਾ ਬਾਈ ਇਸ ਬੱਚੇ ਨੇ ਗਾਇਆ। ਵੱਧ ਤੋਂ ਵੱਧ ਸਪੋਰਟ ਕਰਿਓ ਤੇ ਬਾਕੀ ਕਮੈਂਟਾਂ ਦੇ ਵਿੱਚ ਆਪੋ ਆਪਦੇ ਢੰਗ ਨਾਲ ਬਾਈ ਹਨਾ ਜਰੂਰ ਸਪੋਰਟ ਕਰਿਓ ਬੱਚੇ ਦੀ। ਤੇ ਬਾਕੀ ਨੰਬਰ ਆ ਜਿਹੜਾ ਬਾਈ ਦਾ ਆਪਾਂ ਸਕਰੀਨ ਤੇ ਪਾਵਾਂਗੇ। ਸੋ ਕੋਈ ਵੀ ਅ, ਸਾਡੇ ਨਾਲ ਜਿੰਨੇ ਵੀ ਕਲਾਕਾਰ ਭਰਾ ਜੁੜੇ ਹੋਏ, ਜੇ ਕੋਈ ਹਨਾ ਅ, ਇਸ ਬੱਚੇ ਦੀ ਮਦਦ ਕਰਨਾ ਚਾਹੁੰਦਾ, ਕੋਈ ਗੀਤ ਕਰਵਾਉਣਾ ਚਾਹੁੰਦਾ, ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਬਾਈ ਦੀ ਮਦਦ ਜਰੂਰ ਕਰਿਓ। ਤੇ ਚਲੋ ਇਸ ਬੱਚੇ ਨੂੰ ਸ਼ੌਂਕ ਆ ਬਾਈ ਹਨਾ। ਤੇ ਕਿਹੜੀ ਕਲਾਸ 'ਚ ਪੜ੍ਹਦਾ?
ਪਹਿਲੇ ਪਹਿਲੀ ਪਾਸ ਕਰਕੇ ਦੂਜੀ ਚ ਹੋ ਗਿਆ।
ਪਹਿਲੀ 'ਚ? ਹੁਣ ਦੂਜੀ 'ਚ ਹੋ ਗਿਆ।
ਹਾਂ।
ਅੱਛਾ, ਤੇ ਕਿਹੜੇ ਮਾਸਟਰ ਫਿਰ ਤੁਹਾਨੂੰ ਮਤਲਬ ਸਿਖਾਉਂਦੇ ਆ?
ਅਮ, ਤੇਜਿੰਦਰ।
ਕੀ ਨਾਮ ਉਹਨਾਂ ਦਾ? ਤਜਿੰਦਰ ਸਿੰਘ, ਠੀਕ ਆ। ਉਹ ਸਿਖਾਉਂਦਾ ਤੁਹਾਨੂੰ ਫਿਰ ਹੈਂ?
ਹਮ।
ਠੀਕ ਆ। ਤੇ ਉਹਨਾਂ ਨੂੰ ਫਿਰ ਕਿਹੜਾ ਗਾਣਾ ਸੁਣਾਉਣਾ ਜ਼ਿਆਦਾ? ਕਿਹੜਾ ਗਾਣਾ ਸੁਣਾਉਂਦੇ ਫਿਰ?
ਇੱਕ ਤਾਂ ਧੀਆਂ ਵਾਲਾ ਸੁਣਾ ਦੇਣਾ, ਇੱਕ ਗੋਲੀਆਂ ਵਾਲਾ, ਇੱਕ ਚਿੱਟੇ ਵਾਲਾ।
ਇੱਕ ਚਿੱਟੇ ਵਾਲਾ।
ਹਮ।
ਚਿੱਟੇ ਵਾਲਾ ਗਾਣਾ ਬਾਈ ਬਹੁਤ ਜ਼ਿਆਦਾ ਵਾਇਰਲ ਹੋਇਆ ਹਨਾ, ਜਿਵੇਂ ਛੋਟੀ ਜਿਹੀ ਉਮਰ ਆ, ਮਤਲਬ ਕੈ ਸਾਲਾਂ ਦਾ ਬਾਈ ਇਹ?
ਇਹ ਛੇਵਾਂ ਸਾਲ ਲੱਗਿਆ ਹੋਇਆ ਇਹਨੂੰ।
ਅੱਛਾ, ਛੇ ਸਾਲਾਂ ਦਾ ਬਾਈ ਬੱਚਾ ਹਨਾ ਇਹ, ਤੇ ਛੋਟੀ ਉਮਰ ਆ ਹਨਾ, ਤੇ ਮੰਨ ਲਓ ਵੀ ਸੋਚ ਦੇਖੋ ਬਹੁਤ ਚੰਗੀ ਆ ਹਨਾ। ਅੱਜ ਕੱਲ੍ਹ ਦੇਖਦਾ ਵੀ ਯਾਰ ਵੱਡੇ ਬੜੇ ਹਨਾ, ਮਤਲਬ ਵੀ ਚਾਲੀ ਚਾਲੀ ਸਾਲ ਦੇ ਨੂੰ ਨਹੀਂ ਹਨਾ ਅਕਲ ਆਉਂਦੀ, ਮਤਲਬ ਕਹਿਣ ਦਾ ਮਤਲਬ ਹਨਾ। ਤੇ ਇਸ ਬੱਚੇ ਦੀ ਸੋਚ ਬਹੁਤ ਵਧੀਆ, ਤੇ ਜਿੰਨੇ ਵੀ ਗੀਤ ਸੁਣਾਏ ਕੱਲ੍ਹ, ਧਾਰਮਿਕ ਗੀਤ ਸੁਣਾਏ ਆ, ਨਸ਼ੇ ਵਾਲਾ ਸੁਣਾਇਆ ਇਹਨਾਂ ਨੇ ਹਨਾ, ਤੇ ਕਿਉਂਕਿ ਨਸ਼ਾ ਕਰਨ ਵਾਲੇ ਜਮਾਂ ਮੂੰਹ ਤੇ ਚਪੇੜ ਸੀਗੀ ਤੇ ਉਹਨਾਂ ਤੇ ਗਾਇਆ। ਤੇ ਆਹ ਗੋਲੀ ਵਾਲਾ, ਗੋਲੀਆਂ ਨਾਲ ਵੇਖ ਲਓ ਨਜ਼ਾਰਾ ਮਿੱਤਰੋ, ਜਿਵੇਂ ਗੋਲੀਆਂ ਖਾਂਦੇ ਆ ਨਾ, ਕੋਈ ਕੌਲੇ ਨਾਲ ਡਿੱਗਦਾ, ਕੋਈ ਕਿਵੇਂ ਵੱਜਦਾ ਹਨਾ। ਸੋ ਬਹੁਤ ਵਧੀਆ ਗੱਲ ਕੀਤੀ ਆ। ਸੋ ਇਸ ਬੱਚੇ ਦੀ ਵੱਧ ਤੋਂ ਵੱਧ ਫੁੱਲ ਸਪੋਰਟ ਕਰਨੀ ਆ ਵੀਰ ਬਣ ਕੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਬਾਈ ਦਾ ਨੰਬਰ ਦੇਵਾਂਗੇ, ਤੇ ਕੋਈ ਵੀ ਮਤਲਬ ਹਨਾ ਮਦਦ ਕਰਨਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ, ਤਾਂ ਇਸ ਬੱਚੇ ਦੀ ਆਪਾਂ ਸਪੋਰਟ ਕਰਨੀ ਆ ਫੁੱਲ, ਠੀਕ ਆ। ਉੱਤੋਂ ਤੱਕ ਲੈ ਕੇ ਜਾਣਾ ਆਪਾਂ। ਤੇ ਹੋਰ ਵੀ ਚੈਨਲ ਵਾਲੇ ਜਿੰਨੇ ਵੀ ਜੁੜੇ ਆ ਭਰਾ ਮੇਰੇ ਨਾਲ, ਤਾਂ ਵੱਧ ਤੋਂ ਵੱਧ ਬਾਈ ਇਸ ਬੱਚੇ ਕੋਲੇ ਆ ਕੇ ਨਾ ਬਾਈ ਦੀ ਇਹ ਮੁ- ਮੁੰਡੇ ਦੀ ਇੰਟਰਵਿਊ ਕਰੋ ਵੱਧ ਤੋਂ ਵੱਧ, ਤਾਂ ਕਿ ਇਹਦਾ ਕੁਛ ਨਾ ਕੁਛ ਬਣ ਸਕੇ ਹਨਾ। ਤੇ ਮਤਲਬ ਘਰੋਂ ਵੀ ਬਾਈ ਠੀਕ ਠਾਕ ਹੀ ਆ, ਵਧੀਆ। ਤੇ ਵੈਸੇ ਆਪਣਾ ਕੱਪੜੇ ਦਾ ਕੰਮ ਆ ਬਾਈ ਨਾ?
ਹਾਂਜੀ, ਸਿਲਾਈ ਦਾ ਕੰਮ ਵੀ ਕਰਦੇ ਹਾਂ।
ਅੱਛਾ, ਸਿਲਾਈ ਦਾ ਕੰਮ, ਹੋਰ ਕੀ ਕੰਮ ਕਰਦੇ ਹੋ?
ਹਾਂ ਹਾਂ, ਗੋਲ ਗੱਪਿਆਂ ਦਾ ਕੰਮ ਵੀ ਕਰਦੇ ਹਾਂ।
ਅੱਛਾ, ਨਾਲ ਨਾਲ ਬਾਈ ਗੋਲ ਗੱਪਾਂ ਦਾ ਕੰਮ ਕਰਦਾ, ਪਰ ਮਿਹਨਤ ਕਰਦਾ ਹਨਾ। ਤੇ ਪਹਿਲੀ ਗੱਲ ਤਾਂ ਮੈਨੂੰ ਖੁਸ਼ੀ ਹੋਈ ਬਾਈ ਦੋਨੇ ਕੰਮ ਕਰਦਾ ਹਨਾ, ਨਾਲ ਨਾਲ ਵੀ ਕੱਪੜੇ ਦਾ ਵੀ ਕਰਦਾ, ਸਿਲਾਈ ਦਾ ਕੰਮ, ਨਾਲ ਨਾਲ ਗੋਲ ਗੱਪਾਂ ਦਾ ਕੰਮ ਸ਼ਾਮ ਨੂੰ ਹਨਾ ਬਾਈ।
ਹਾਂਜੀ ਹਾਂ।
ਹਾਂ, ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੇ ਹੋ- ਹੋਰ ਤਾਂ ਨਹੀਂ ਕੋਈ ਸੁਣਾਉਣਾ? ਇੱਕ ਪੈਰਾ ਕੋਈ ਸੁਣਾ ਦੇ, ਜ਼ਿਆਦਾ ਨਹੀਂ, ਇੱਕ ਪੈਰਾ ਸੁਣਾ ਦੇ, ਸੁਣਾ ਦੇ।
ਧੀਆਂ ਵਾਲਾ ਸੁਣਾ। ਜੜ ਪੁੱਟਦੀ ਤਾਂ ਸੁੱਕ ਜੂ ਬੂਟਾ, ਫੁੱਲ ਨੀ ਲੱਗਣੇ ਵੇਲ ਬਿਨਾ, ਕਿਵੇਂ ਰੋਸ਼ਨੀ ਦਊਗਾ ਦੀਵਾ, ਦੱਸ ਦਿਓ ਪਾਏ ਤੇਲ ਬਿਨਾ। ਬਾਬਾ ਜੀ ਤੁਸੀਂ ਬਣੋ ਵਿਚੋਲੇ, ਰੁੱਸ ਪੀਰ ਮਨਾਉਣਗੀਆਂ, ਧੀਆਂ ਨੂੰ ਜੇ ਮਾਰੋਗੇ ਤਾਂ ਨੂੰਹਾਂ ਕਿੱਥੋਂ ਆਉਣਗੀਆਂ, ਧੀਆਂ ਨੂੰ ਜੇ ਮਾਰੋਗੇ ਤਾਂ ਨੂੰਹਾਂ ਕਿੱਥੋਂ ਆਉਣਗੀਆਂ। ਧੰਨਵਾਦ।
ਕਿਆ ਬਾਤ ਹੈ ਬਾਈ। ਤੇ ਕਰਿਓ ਵੀਰ ਬਣ ਕੇ ਵੱਧ ਤੋਂ ਵੱਧ ਸਪੋਰਟ, ਤੇ ਇਹੋ ਜਿਹੇ ਬੱਚਿਆਂ ਦੀ ਲੋੜ ਆ ਪੰਜਾਬ ਦੇ ਵਿੱਚ ਹਨਾ। ਤੇ ਬਾਕੀ ਅ, ਆਪਾਂ ਅਗਲੀ ਵੀਡੀਓ ਕਰਾਂਗੇ, ਤੇ ਕਿਉਂਕਿ ਜ਼ਿਆਦਾ ਆਪਾਂ ਗਾਣੇ ਗਵਾ ਨਹੀਂ ਸਕਦੇ, ਕਿਉਂਕਿ ਬੱਚਾ ਹਨਾ, ਮਤਲਬ ਕਈ ਵਾਰੀ ਗਲਾ ਮਤਲਬ ਖਰਾਬ ਹੋ ਸਕਦਾ ਨਾ, ਸੋ ਇਸ ਕਰਕੇ। ਤੇ ਬਾਕੀ ਕਰਿਓ ਬਾਈ ਬਣ ਕੇ ਸਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।